ਦੇ ਵੱਲੋਂ ਜੋ ਡੈੱਡ ਬਾਡੀ ਹੈਗੀ ਆ, ਉਹ ਬਰਾਮਦ ਕੀਤੀ ਗਈ ਆ। ਤੁਸੀਂ ਵੇਖ ਸਕਦੇ ਹੋ ਕਿ ਮੌਕੇ ਦੀਆਂ ਤਸਵੀਰਾਂ, ਉਹ ਜਿਹੜਾ ਇਲਾਕਾ ਹੈਗਾ ਜਿੱਥੇ ਡੈੱਡ ਬਾਡੀ ਮਿਲੀ ਹੈਗੀ ਆ, ਉਹ ਪੂਰਾ ਇਲਾਕਾ ਸੀਲ ਕਰ ਦਿੱਤਾ ਗਿਆ। ਫੋਰੈਂਸਿਕ ਟੀਮਾਂ ਉੱਥੇ ਪਹੁੰਚੀਆਂ ਹੋਈਆਂ ਨੇ ਤੇ ਉਸ ਤੋਂ ਬਾਅਦ ਇਹ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਲੜਕੀ ਕੌਣ ਹੈਗੀ ਆ, ਕਿਉਂਕਿ ਹਜੇ ਤੱਕ ਲੜਕੀ ਬਾਰੇ ਵੀ ਪਹਿਚਾਣ ਨਹੀਂ ਹੋ ਸਕੀ, ਆਖਿਰਕਾਰ ਇਹ ਲੜਕੀ ਕੌਣ ਹੈਗੀ ਆ ਤੇ ਆਖਿਰਕਾਰ ਇਸ ਨੂੰ ਇਸ ਜਗ੍ਹਾ ਦੇ ਉੱਪਰ ਕੌਣ ਸਿੱਟ ਗਿਆ। ਤਾਂ ਬਠਿੰਡਾ ਦੇ ਪਿੰਡ ਬੀੜ ਮਹਿਮਣ, ਜੇਕਰ ਬਠਿੰਡਾ ਮਲੋਟ ਰੋਡ ਦੀ ਗੱਲ ਕੀਤੀ ਜਾਵੇ ਤਾਂ ਉਸ ਰੋਡ ਦੇ ਉੱਤੇ ਇਹ ਪਿੰਡ ਬੀੜ ਮਹਿਮਣ ਹੈਗਾ ਤੇ ਉਹ ਉੱਥੇ ਇਹ ਵੱਡੀ ਵਾਰਦਾਤ ਵਾਪਰੀ ਹੈਗੀ ਆ। ਇੱਕ ਸੂਟ ਦੇ ਕੇਸ ਦੇ ਵਿੱਚੋਂ ਲੜਕੀ ਦੀ ਡੈੱਡ ਬਾਡੀ ਮਿਲੀ ਆ, ਉਹ ਵੀ ਅੱਧ ਜਲੀ ਹੋਈ। ਤਾਂ ਪਹਿਲਾਂ ਲੜਕੀ ਦਾ ਕਤਲ ਕੀਤਾ ਗਿਆ, ਉਸ ਤੋਂ ਬਾਅਦ ਸਬੂਤ ਮਿਟਾਉਣ ਦੇ ਲਈ ਉਸ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਜਦੋਂ ਪੂਰੀ ਨਹੀਂ ਜਲੀ ਤਾਂ ਇਸ ਤੋਂ ਬਾਅਦ ਇਹੀ ਜਾਪਦਾ ਹੈਗਾ ਕਿ ਉਸ ਨੂੰ ਸੂਟ ਕੇਸ ਦੇ ਵਿੱਚ ਪਾ ਕੇ, ਉਸ ਦੀ ਡੈੱਡ ਬਾਡੀ ਨੂੰ ਸੂਟ ਕੇਸ ਦੇ ਵਿੱਚ ਪਾ ਕੇ ਤਾਂ ਰਸਤੇ ਦੇ ਵਿੱਚ ਸੁੱਟ ਦਿੱਤਾ ਗਿਆ। ਤਾਂ ਹੁਣ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਪਰ ਵੱਡਾ ਸਵਾਲ ਜਿਹੜਾ ਲਾਅ ਐਂਡ ਆਰਡਰ ਨੂੰ ਲੈ ਕੇ ਹੈਗਾ, ਇੱਕ ਪਾਸੇ ਪੁਲਿਸ ਜਿਹੜੀ ਹੈਗੀ ਆ, ਹਰ ਰੋਜ਼ ਪ੍ਰੈਸ ਕਾਨਫਰੰਸ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੰਨੇ ਕਹਿੰਦਾ ਜਿਹੜੇ ਮੁਲਜ਼ਮ ਨੇ ਜਿਹੜੇ ਉਹ ਫੜੇ ਜਾ ਰਹੇ ਨੇ, ਇਸ ਤੋਂ ਇਲਾਵਾ ਇੰਨਾ ਨਸ਼ਾ ਫੜਿਆ ਜਾ ਰਿਹਾ ਹੈਗਾ, ਕ੍ਰਾਈਮ ਤੇ ਕੰਟਰੋਲ ਕੀਤਾ ਜਾ ਰਿਹਾ, ਪਰ ਬਠਿੰਡਾ ਦੇ ਵਿੱਚ ਇਹ ਜਿਹੜੀ ਵਾਰਦਾਤ ਵਾਪਰੀ ਹੈਗੀ ਆ ਤਾਂ ਬਠਿੰਡਾ ਪੁਲਿਸ ਤੇ ਜਿਹੜੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਿਰਕਾਰ ਕੋਈ ਕਤਲ ਵੀ ਕਰ ਗਿਆ ਤੇ ਉਸ ਤੋਂ ਬਾਅਦ ਕੁੜੀ ਨੂੰ ਜਿਹੜੀ ਕਤਲ ਕਰਕੇ ਜਲਾ ਵੀ ਦਿੱਤਾ ਤੇ ਉਸ ਤੋਂ ਬਾਅਦ ਰਾਹ ਦੇ ਵਿੱਚ ਉਸ ਦੀ ਡੈੱਡ ਬਾਡੀ ਸਿੱਟ ਵੀ ਦਿੱਤੀ, ਉਹ ਵੀ ਸੂਟ ਕੇਸ ਦੇ ਵਿੱਚ ਪਾ ਕੇ ਡੈੱਡ ਬਾਡੀ ਸਿੱਟੀ ਗਈ ਹੈਗੀ ਆ। ਤੁਸੀਂ ਵੇਖ ਸਕਦੇ ਹੋ ਕਿ ਫੋਰੈਂਸਿਕ ਟੀਮਾਂ ਜਿਹੜੀਆਂ ਉੱਥੇ ਪਹੁੰਚੀਆਂ ਹੋਈਆਂ ਨੇ, ਹੋਰ ਹੁਣ ਹਰ ਇੱਕ ਐਂਗਲ ਤੋਂ ਪੁਲਿਸ ਜਾਂਚ ਕਰ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਤਾਂ ਜਿਵੇਂ ਅਸੀਂ ਜਾਣਕਾਰੀ ਦੇ ਰਹੇ ਹਾਂ, ਹਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਆਖਿਰਕਾਰ ਲੜਕੀ ਕੌਣ ਹੈਗੀ ਆ, ਲੜਕੀ ਦੀ ਪਹਿਚਾਣ ਨਹੀਂ ਹੋ ਸਕੀ, ਪਰ ਲੜਕੀ ਦੇ ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਨੇ, ਕੁੜੀ ਨੂੰ ਜਿਹੜਾ ਪੂਰੀ ਤਰ੍ਹਾਂ ਜਿਹੜਾ ਉਹ ਸਾੜਿਆ ਹੋਇਆ। ਤਾਂ ਜਿਹਦੇ ਵਿੱਚ ਹੁਣ ਉਸ ਲੜਕੀ ਦੀ ਪਹਿਚਾਣ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਲੜਕੀ ਕੌਣ ਹੈਗੀ ਆ ਤੇ ਕਿਸ ਦੇ ਵੱਲੋਂ ਕਤਲ ਕੀਤਾ ਗਿਆ ਤੇ ਕਤਲ ਕਰਨ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਸੁੱਟ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਇਸ ਤੋਂ ਇਲਾਵਾ ਜੋ ਸਹਾਰਾ ਐਨਜੀਓ ਦੇ ਵਲੰਟੀਅਰ ਨੇ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਰ, ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਦੇ ਵਰਕਰ ਹਾਂ। ਸਾਡੇ ਹੈਲਪਲਾਈਨ ਨੰਬਰ 9855533333 ਤੇ ਕਾਲ ਮਿਲੀ ਸੀ ਕਿ ਬਠਿੰਡਾ ਮਲੋਟ ਰੋਡ ਬਹਿਮਣਦੀਵਾਨਾ ਪਿੰਡ ਤੋਂ ਅੱਗੇ ਇੱਕ ਡੈੱਡ ਬੋਡੀ ਮਿਲੀ ਆ। ਜਦ ਸਾਡੀ ਸਹਾਰਾ ਜਨ ਸੇਵਾ ਟੀਮ ਸੰਦੀਪ ਗਿੱਲ, ਵਿੱਕੀ ਕੁਮਾਰ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਡੈੱਡ ਬੋਡੀ ਬੈਗ ਦੇ ਵਿੱਚ ਸੀਗੀ। ਪੁਲਿਸ ਫੋਰਸ ਮੌਕੇ ਤੇ ਮੌਜੂਦ ਸੀ, ਐਸਐਸਪੀ ਮੈਡਮ ਵੀ ਜੋਤੀ ਯਾਦਵ ਜੀ, ਉਹ ਵੀ ਮੌਕੇ ਤੇ ਮੌਜੂਦ ਸੀਗੇ ਤੇ ਕਾਫੀ ਫੋਰੈਂਸਿਕ ਟੀਮ ਵੀ ਮੌਕੇ ਤੇ ਮੌਜੂਦ ਸੀ। ਤੇ ਜਦੋਂ ਆ ਕੇ ਚੈੱਕ ਕੀਤਾ ਕਿ ਡੈੱਡ ਬੋਡੀ ਨੂੰ ਬੈਗ ਦੇ ਵਿੱਚ ਤੇ ਔਰ ਲੜਕੀ ਦੀ ਡੈੱਡ ਬੋਡੀ ਹੈ, ਜਿਹਦੇ ਇੱਥੇ ਕਾਫੀ ਟੈਟੂ ਵੀ ਮਿਲਿਆ ਗਾ। ਇਹ ਡੈੱਡ ਬੋਡੀ ਨੂੰ ਕਾਫੀ ਸਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗਾ। ਜਿਹੜੀ ਕਿ ਡੈੱਡ ਬੋਡੀ ਨੂੰ ਹਸਪਤਾਲ 72 ਘੰਟੇ ਲਈ ਰੱਖਿਆ ਜਾਊਗਾ ਹਜੇ ਤੱਕ।
ਸੰਦੀਪ, ਜੇ ਗੱਲ ਕੀਤੀ ਜਾਵੇ, ਤੁਸੀਂ ਇੰਨੇ ਕੇਸ ਚੱਕਦੇ ਹੋ, ਇਸ ਤਰ੍ਹਾਂ ਦਾ ਕੋਈ ਪਹਿਲਾ ਕੇਸ ਮਿਲੇਗਾ ਤੁਹਾਨੂੰ ਇਸ ਤਰ੍ਹਾਂ ਦਾ?
ਨਹੀਂ, ਕੇਸ ਤਾਂ ਕਾਫੀ ਮਿਲਦੇ ਆ ਸਰ।
ਹਾਂ, ਇਹ ਜਿਸ ਤਰ੍ਹਾਂ ਲੜਕੀ ਮਾਰੀ ਹੈਗੀ?
ਹਾਂਜੀ। ਇਹਦੇ ਹਥਿਆਰ ਵੀ ਔਰ ਤੇਜ਼ਧਾਰ ਹਥਿਆਰ ਵੀ ਵੱਜੇ ਲੱਗਦੇ ਆ ਜੀ। ਬਾਕੀ ਇਹ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗਾ।
ਡੀਸੀਆਰ ਤੋਂ ਸਾਨੂੰ ਮੈਸੇਜ ਆਇਆ ਸੀਗਾ ਵੀ ਇੱਕ ਸੂਟਕੇਸ ਦੇ ਵਿੱਚ ਅੱਧ ਜਲੀ ਲੜਕੀ ਦੀ ਕੋਈ ਡੈੱਡ ਬੋਡੀ ਪਈ ਹੈ। ਤਾਂ ਅਸੀਂ ਇੱਥੇ ਮੌਕੇ ਤੇ ਆ ਗਏ। ਅਸੀਂ ਫੋਰੈਂਸਿਕ ਟੀਮ ਬੁਲਾਈ ਹੈ, ਡੌਗ ਸਕੁਐਡ, ਫਿੰਗਰਪ੍ਰਿੰਟ, ਸਾਰੇ ਪਹਿਲੂਆਂ ਤੋਂ ਅਸੀਂ ਜਾਂਚ ਕਰ ਰਹੇ ਹਾਂ ਇਹਦੀ। ਅਸੀਂ ਇਹਦਾ ਫੋਰੈਂਸਿਕ ਟੀਮ ਆ ਚੁੱਕੀ ਹੈ। ਇਹਦਾ ਪੂਰਾ ਮੁਆਇਨਾ ਕਰਕੇ, ਸਾਰਾ ਕਰਕੇ ਅਸੀਂ ਦੇਖਦੇ ਹਾਂ ਕਿ ਕੋਈ ਲੱਗਦਾ ਜਿਵੇਂ ਕੋਈ ਸਿੱਟ ਕੇ ਗਿਆ ਹੁੰਦਾ ਹੈਗਾ, ਵੀ ਕੋਈ ਗੱਡੀ ਦੇ ਵਿੱਚੋਂ ਇਹਨੂੰ ਥਰੋ ਕਰਕੇ ਗਿਆ ਹੈਗਾ।
ਬੋਡੀ ਕਿੰਨੇ ਕਿੰਨੇ?
ਕੋਈ ਹੁਣ ਤੱਕ ਪਤਾ ਲੱਗਿਆ?